ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News zero two eight Sach di Awaz। ਸੋ ਇੱਕ ਬਹੁਤ ਹੀ ਵਧੀਆ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਵੀਡੀਓ ਮਲੇਰਕੋਟਲੇ ਦੀ ਹੈ। ਗੱਲ ਕਰੀਏ ਜੋ ਉੱਨੀ ਸੌ ਇਕਹੱਤਰ ਦੀ ਲੜਾਈ ਹੋਈ ਸੀ, ਉਸ ਦੇ ਵਿਕਟਰੀ ਦੇ ਵਿਕਟਰੀ ਡੇ ਦੇ ਰੂਪ ਦੇ ਵਿੱਚ ਇੱਕ ਖਾਸ ਪ੍ਰੋਗਰਾਮ ਮਲੇਰਕੋਟਲਾ ਦੇ ਵਿੱਚ ਮਨਾਇਆ ਗਿਆ। ਮਲੇਰਕੋਟਲਾ, ਬਰਨਾਲਾ ਤੇ ਸੰਗਰੂਰ ਦੇ ਸਾਬਕਾ ਸੈਨਿਕ ਅਤੇ ਵੀਰ ਨਾਰੀਆਂ ਨੇ ਰਲ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ। ਸੋ ਪੂਰੀ ਗਰਾਊਂਡ ਰਿਪੋਰਟ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਬਿਨਾਂ ਦੇਰ ਕੀਤੇ ਆਪਾਂ ਚੱਲਦੇ ਹਾਂ ਉਸ ਪ੍ਰੋਗਰਾਮ ਦੇ ਵਿੱਚ।
ਜੋ ਵੀ ਆਪਾਂ ਵੱਧ ਤੋਂ ਵੱਧ ਕਹੀਏ ਉਹ ਥੋੜ੍ਹਾ ਹੈ। ਜੇ ਆਪਾਂ ਇਸ ਆਜ਼ਾਦ ਅਤੇ ਖੁੱਲ੍ਹੇ ਵਾਤਾਵਰਨ 'ਚ ਸਾਹ ਲੈ ਰਹੇ ਹਾਂ ਤੇ ਉਹ ਸਾਡੇ ਆਰਮੀ ਪਰਸੋਨਲ ਤੇ ਸਾਡੇ ਸ਼ਹੀਦ, ਜਿਨ੍ਹਾਂ ਨੇ ਇਸ ਦੇਸ਼ ਲਈ ਆਪਣੀਆਂ ਜਾਨਾਂ ਵਾਰੀਆਂ ਤੇ ਸਾਡੇ ਲਈ ਇਹ ਸੁਖਾਵਾਂ ਮਾਹੌਲ ਕ੍ਰੀਏਟ ਕੀਤਾ।
ਰਹੀ ਆ ਸਾਡੇ ਐਸਐਸਪੀਐਚ ਵੱਲੋਂ, ਕਰਨਲ ਪੁਨੀਆ ਸਰ ਵੱਲੋਂ, ਫਰੋਜ਼ ਸਾਹਿਬ ਵੱਲੋਂ, ਤੇ ਹੁਣ ਅੱਗੇ ਆਪਣੇ ਜਜ਼ਬਾਤ ਦਾ ਇਜ਼ਹਾਰ ਕਰਨ ਲਈ।
ਪੈਟਨ ਟੈਂਕਾਂ ਨੂੰ ਆਪਣੀਆਂ ਆਰਸੀਐਲ ਜੀਪ ਦੇ ਨਾਲ ਨਿਸ਼ਾਨਾ ਬਣਾਇਆ ਤੇ ਅਮਰੀਕਾ ਦਾ ਜੋ ਪੈਟਨ ਟੈਂਕ ਸੀ ਉਹਦਾ ਜੋ
ਚਾਰ ਵਜੇ ਦਾ ਕਰੀਬ ਟਾਈਮ ਸੀਗਾ, ਕਿਉਂਕਿ ਆਪਣੇ ਬਜ਼ੁਰਗ ਚਾਰ ਵਜੇ ਉੱਠ ਖੜਦੇ ਹੈਗੇ। ਉਹ ਵੀ ਆਪਣਾ ਲਹਿੰਦਾ ਪੰਜਾਬ ਸੀਗਾ, ਆਪਣੇ ਵਿੱਚ ਹੀ ਹੈ। ਉਸ ਟਾਈਮ ਦਾ ਸੀਨ, ਚੁੱਲ੍ਹੇ ਵਗ ਰਹੇ ਹੈ, ਚਾਹਾਂ ਧਰੀਆਂ ਹੋਈਆਂ ਨੇ, ਮਧਾਣੀਆਂ ਲੱਗੀਆਂ ਹੋਈਆਂ ਨੇ ਤੇ ਲੋਕ ਆਪਣੇ ਡੰਗਰ ਪਸ਼ੂਆਂ ਨੂੰ ਕੱਖ ਪੱਠੇ ਪਾ ਰਹੇ ਨੇ। ਪਰ ਇਧਰੋਂ ਜਦੋਂ ਤਿੰਨੇ ਪਲਟਣ ਦਾ ਅਟੈਕ ਹੋ ਗਿਆ, ਬਰਕੀ ਦੇ ਵਿੱਚ ਪਹੁੰਚ ਗਏ ਬਰਕੀ ਵਾਲੇ, ਮਤਲਬ ਕਿ ਉੱਥੋਂ ਅੱਗੇ ਜਿਹੜਾ ਆਪਣੀ ਲੱਗੀ ਸੀ ਉਹਨਾਂ ਦੀ ਆਰਮੀ, ਪਾਕਿਸਤਾਨ ਦੀ ਆਰਮੀ ਆਪਣਾ ਪੋਜੀਸ਼ਨ ਛੱਡ ਕੇ ਭੱਜੀ। ਤਾਂ ਬਰਕੀ ਦੇ ਬਰਕੀ ਜਿਹੜਾ ਪਿੰਡ ਸੀਗਾ, ਬਹੁਤ ਵੱਡਾ ਪਿੰਡ ਸੀਗਾ, ਉਹਦੇ ਵਿੱਚੋਂ ਲੋਕ ਵੀ ਨਿਕਲਣ ਲੱਗੇ, ਜਿੱਥੇ ਕਿ ਉੱਥੇ ਮਾਵਾਂ ਨੇ ਪੁੱਤ ਨਹੀਂ ਪਛਾਣੇ। ਜਿਹਨੂੰ ਸਮਾਂ ਲੱਗਿਆ ਵੀ ਮੈਂ ਵੀ ਨਿਕਲ ਜਾਵਾਂ, ਮੈਂ ਵੀ ਨਿਕਲ ਜਾਵਾਂ। ਆਸ ਨੇ ਤਾਂ ਪਿੰਡ ਦੇ ਵਿੱਚ ਮਤਲਬ ਕਿ ਕਬਜ਼ਾ ਕੀਤਾ। ਕੁਛ ਬਜ਼ੁਰਗ ਮੰਜਿਆਂ ਤੇ ਪਏ, ਕੁਛ ਬਜ਼ੁਰਗ ਕਿਸੇ ਵਾਸਤੇ ਪਏ। ਤਾਂ ਸੈਲਿੰਗ ਪੂਰੀ ਹੋ ਰਹੀ ਹੈ, ਪਸ਼ੂ ਬੰਨੇ ਹੋਏ ਹੈ। ਤਾਂ ਇਹਨਾਂ ਤਿੰਨਾਂ ਪਲਟਣਾਂ ਨੇ ਅੰਦਰ ਵੜ ਬਹੁਤ ਕੁਝ ਕਰਦੇ ਆ। ਜਿਨ੍ਹਾਂ ਨੇ ਲੜਾਈਆਂ ਲੜੀਆਂ ਨੇ, ਆਪਰੇਸ਼ਨ ਲੜੇ ਨੇ, ਉਹਨਾਂ ਨੂੰ ਪਤਾ ਹੈਗਾ। ਤਾਂ ਪਿੰਡ ਨੂੰ ਨਾ ਸਰ ਕਰਨਾ, ਫਿਰ ਦੇਖਣਾ ਉੱਥੇ ਕੀ ਹੋਇਆ? ਜਦੋਂ ਮਤਲਬ ਕਿ ਉਸ ਟਾਈਮ ਤੇ ਆਪਣੇ ਜਵਾਨਾਂ ਨੇ ਜਾ ਕੇ, ਆਪਣੇ ਅਫਸਰ ਸਾਹਿਬਾਨਾਂ ਨੇ ਜਾ ਕੇ ਪੋਜੀਸ਼ਨਾਂ ਲਈਆਂ, ਅੰਦਰ ਵਿੱਚ ਬੜੇ ਵੜ ਕੇ ਪਹਿਲਾਂ ਤਾਂ ਉਹਨਾਂ ਪਸ਼ੂਆਂ ਦੇ ਰੱਸੇ ਕੱਟੇ ਜਿਹੜੇ ਕਿ ਮਤਲਬ ਕਿ ਜਿਨ੍ਹਾਂ ਦੇ ਉੱਤੇ ਸੈਲਗਾਂ ਡਿੱਗ ਰਹੀਆਂ ਸੀ। ਬਜ਼ੁਰਗਾਂ ਨੂੰ ਚੁੱਕਿਆ, ਪਿੱਛੇ ਕੈਂਪ ਦੇ ਵਿੱਚ ਪਹੁੰਚਾਇਆ, ਏਡੀਐਸ ਐਮਐਚ ਜਿੱਥੇ ਵੀ ਮਰਜ਼ੀ ਉੱਥੇ ਪਹੁੰਚਾਇਆ। ਤਾਂ ਉੱਥੋਂ ਨਿਕਲ ਕੇ ਜਦੋਂ ਅੱਗੇ ਅੱਛੋ ਗਿੱਲ ਨਹਿਰ ਆਈ ਤਾਂ ਪਾਕਿਸਤਾਨ ਦੇ ਜਿਹੜੇ ਜਵਾਨ ਸੀਗੇ ਉਹ ਜਾਂਦੇ ਜਾਂਦੇ ਬ੍ਰਿਜ ਤੋੜ ਗਏ। ਬਹੁਤ ਵੱਡਾ ਬ੍ਰਿਜ ਸੀ ਲੱਗਿਆ ਹੋਇਆ, ਬ੍ਰਿਜ ਤੋੜ ਗਏ, ਨਹੀਂ ਤਾਂ ਇਹ ਤਿੰਨੇ ਪਲਟਣਾ ਸੋਲਾਂ ਪੰਜਾਬ ਸੈਕਿੰਡ ਪਟਿਆਲਾ ਫੋਰ ਸਿੱਖ ਤੇ ਮਦਰਾਸ, ਇਹਨਾਂ ਨੇ ਲਾਹੌਰ ਪਹੁੰਚ ਜਾਣਾ ਸੀ। ਲਾਹੌਰ ਇੱਥੋਂ ਸੱਤ ਕਿਲੋਮੀਟਰ ਸੀ, ਸਿਰਫ ਸੱਤ ਕਿਲੋਮੀਟਰ। ਇਹਨਾਂ ਫੌਜਾਂ ਨੇ, ਆਪਣੀਆਂ ਫੌਜਾਂ ਨੇ ਉਸ ਟਾਈਮ ਤੇ ਐਡਾ ਵੱਡਾ ਮੰਨ ਕੇ ਫਖਰ ਦਿਖਾ ਕੇ ਬਰਕੀ ਪਿੰਡ ਨੂੰ ਕਬਜ਼ੇ ਲੈ ਕਰਕੇ ਉੱਥੇ ਫਿਰ ਬਰਕੀ ਦੇ ਆਪਣਾ ਜਿਹੜੇ ਬਰਕੀ ਪਿੰਡ ਹੈਗਾ ਉਹਦਾ ਜਿਹੜਾ ਥਾਣਾ ਸੀ ਉੱਥੇ ਆਪਣੀ ਗਾਰਡ ਲੱਗੀ, ਜਿਹੜੇ ਕਿ ਮਿਕਸ ਗਾਰਡ ਲੱਗੀ ਸੋਲਾਂ ਪੰਜਾਬ ਤੇ ਫੋਰ ਸਿੱਖ ਦੀ। ਫੋਰ ਸਿੱਖ ਦੀ ਕੈਜੁਅਲਟੀ ਬਹੁਤ ਹੀ ਜ਼ਿਆਦਾ ਹੋਈ ਕਿਉਂਕਿ ਫੋਰ ਸਿੱਖ ਅੱਗੇ ਲੱਗੀ ਹੋਈ ਸੀ। ਸੋਲਾਂ ਪੰਜਾਬ ਦੀ ਕੁਆਲਿਟੀ ਕੈਜੁਅਲਟੀ ਉੱਥੇ ਵੀ ਕਾਫੀ ਹੋਈ। ਸਭ ਤੋਂ ਵੱਧ ਕੈਜੁਅਲਟੀ ਹੋਈ ਮਦਰਾਸ ਦੀ, ਕਿਉਂਕਿ ਮਦਰਾਸ ਨੂੰ ਹੁਕਮ ਸੀ ਜਿਹੜਾ ਉਹ ਦੂਸਰੇ ਤਰੀਕੇ ਦਾ ਮਿਲਿਆ ਹੋਇਆ ਸੀ, ਪਰ ਸੋਲਾਂ ਪੰਜਾਬ ਨੂੰ, ਸੋਲਾਂ ਪੰਜਾਬ ਦੀ ਸਾਡੀ ਜੰਗ ਦੇ ਹੀਰੋ ਅਜੇ ਸਾਡੇ ਵਿੱਚ ਚਾਰ ਪੰਜ ਹਾਜ਼ਰ ਨੇ, ਕੈਪਟਨ ਸੇਵਾ ਸਿੰਘ ਬਡਿਆਲ ਤੇ ਕੈਪਟਨ ਹੁਸ਼ਿਆਰ ਸਿੰਘ ਤੇ ਕੈਪਟਨ ਜੋਰਾ ਸਿੰਘ ਤੇ ਕੈਪਟਨ ਹਰਜਿੰਦਰ ਸਿੰਘ। ਅਜੇ ਵੀ ਅਜੇ ਸਾਨੂੰ ਉੱਥੋਂ ਬੈਟਲ ਆਪਣਾ ਹੋਨਰ ਡੇ ਮਿਲਿਆ, ਬਰਕੀ ਡੇ, ਮਾਈਲਸਟੋਨ ਜ਼ੀਰੋ ਕਿਲੋਮੀਟਰ। ਕਲਪੁਨੀਆ ਸਾਹਿਬ, ਤੁਹਾਨੂੰ ਪਤਾ ਹੈ ਕਿ ਤੁਸੀਂ ਸੈਂਟਰ ਦੇ ਵਿੱਚ ਦੇਖਿਆ ਹੋਣਾ, ਸੈਂਟਰ ਦੇ ਵਿੱਚ, ਸਿੱਖ ਸੈਂਟਰ ਦੇ ਵਿੱਚ ਲੱਗਿਆ ਹੋਇਆ ਮਾਈਲਸਟੋਨ ਬਰਕੀ ਜ਼ੀਰੋ ਕਿਲੋਮੀਟਰ ਤੇ ਲਾਹੌਰ ਉੱਥੋਂ ਸਿਰਫ ਸੱਤ ਕਿਲੋਮੀਟਰ ਰਹਿ ਗਿਆ ਸੀ। ਸਾਡੇ ਉਹ ਯੋਧੇ, ਸਾਡੇ ਵੀਰ ਨਾਰੀਆਂ ਜਿਹੜੇ ਸ਼ਹੀਦ ਹੋਏ ਸੀਗੇ, ਉਹ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਜਿੱਥੇ ਪਹੁੰਚ ਕੇ ਤੇ ਪ੍ਰੋਗਰਾਮ ਦੇ ਵਿੱਚ ਆਪਾਂ ਆਏ ਹਾਂ, ਇੱਥੇ ਆਪਾਂ ਸਭ ਕੁਝ ਗਏ ਪ੍ਰੋਗਰਾਮ ਨੂੰ ਆਰਗੇਨਾਈਜ਼ ਜੋ ਕਰੀ ਹੈ ਸਾਡੀ ex army welfare committee block Dhuri ਦੀ ਪ੍ਰਧਾਨ ਸਰਦਾਰ ਗੁਰਮੇਲ ਸਿੰਘ ਜੀ, ਚੇਅਰਮੈਨ ਸਰਦਾਰ ਸੁਖਦੇਵ ਸਿੰਘ ਜੀ ਕਿਲਾ ਹਕੀਮਾ ਤੇ ਕੈਪਟਨ ਕਾਕਾ ਸਿੰਘ ਜੀ ਬੈਠੇ ਨੇਗੇ। ਤੇ ਇਹਨਾਂ ਆਪਣਾ ਹਰ ਸਾਲ ਦੇ ਵਿਜੇ ਦਿਵਸ ਅਸੀਂ ਪਹਿਲਾਂ ਮਨਾਇਆ ਸੀਗਾ ਧੂਰੀ ਵਿਖੇ, ਪਰ ਇਹ ਕੰਮ ਤਾਂ ਸਰਕਾਰਾਂ ਦਾ ਮਨਾ ਰਿਹਾ ਸੀ, ਪਰ ਇਸ ਦਫਾ ਤਾਂ ਮੈਂ ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਸਾਹਿਬ ਡਾਕਟਰ ਰੁਸਤਮ ਅਲੀ ਜੀ, ਉਹਨਾਂ ਨੇ ਮਤਲਬ ਕਿ ਆਪਣੇ ਨਾਲ ਅਲੀ ਬਾਗ ਮਸਾਲਾ ਟੀ, ਉਹਨਾਂ ਨੇ ਇਸ ਪਿੰਡ ਦਾ ਮਤਲਬ ਕਿ ਬਹੁਤ ਵੱਡਾ ਇਹ ਜਿੰਨਾ ਬੰਦੋਬਸਤ ਕੀਤਾ ਸਾਡੇ ਵਾਸਤੇ, ਅਸੀਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦਾ ਲੋਟ ਆਫ thank you ਕਰਦੇ ਹਾਂ। ਕਰਨਲ ਰੁਸਤਮ ਅਲੀ ਜੀ, ਆਪਣਾ ਡਾਕਟਰ ਰੁਸਤਮ ਅਲੀ ਜੀ, ਨਾਲੇ ਤਾਂ ਸਾਡੇ ਈ ਸੀ ਐਚ ਏ ਦੇ ਵਿੱਚ ਡਾਕਟਰ ਸਾਰੇ ਸਾਨੂੰ ਦਵਾਈਆਂ ਬਾਈਆਂ ਦਿੰਦੇ ਨੇ, ਬਹੁਤ ਵਧੀਆ ਸਾਨੂੰ ਤਰੀਕੇ ਨਾਲ ਮਿਲਦੇ ਨੇ ਤੇ ਬਹੁਤ ਤਰੀਕੇ ਨਾਲ ਅੱਜ ਇਹ ਪ੍ਰੋਗਰਾਮ ਵੀ ਉਹਨਾਂ ਨੇ ਸਾਨੂੰ ਕਰਵਾਇਆ। ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ। ਮੈਂ ਫੇਰ ਇੱਕ ਦਫਾ ਕਰਨਲ ਪੁਨੀਆ ਸਾਹਿਬ ਦਾ ਧੰਨਵਾਦ ਕਰਦਾ ਹੋਇਆ, ਤੇ ਨਾਲ ਹੀ ਆਪਣੀ ਤਸਵੀਰ ਲੱਗੀ ਹੈ ਜਿਹਦੇ ਵਿੱਚ ਜਨਰਲ ਨਿਆਜੀ ਉੱਨੀ ਸੌ ਇਕਹੱਤਰ ਦੀ ਲੜਾਈ ਦੇ ਵਿੱਚ ਤੇ ਜਗਜੀਤ ਸਿੰਘ ਰੋੜਾ, ਦੋਨੋਂ ਕੇ I M A academy ਦੇ ਸਟੂਡੈਂਟ, ਇੱਕੋ ਬੈਚ ਦੇ, ਪਰ ਪ੍ਰਮਾਤਮਾ ਦੀ ਕਰਨੀ ਤਾਂ ਦੋਨਾਂ ਦਾ ਮਤਲਬ ਕਿ ਬੰਗਲਾਦੇਸ਼ ਦੇ ਵਿੱਚ ਜਦੋਂ ਕੈਪਚਰ ਕੀਤਾ ਤਾਂ ਜਨਰਲ ਜੀਤ ਸਿੰਘ ਰੋੜਾ ਨੇ, ਜਨਰਲ ਜਗਜੀਤ ਸਿੰਘ ਰੋੜਾ ਨੇ ਉਹਨਾਂ ਨੂੰ ਕੈਪਚਰ ਕਰਕੇ ਜਦੋਂ ਪਾਰ ਲੰਘਾਏ ਅਟਾਰੀ ਤੋਂ, ਉਸ ਟਾਈਮ ਦੀ ਫੋਟੋ ਇਹ, ਜਦੋਂ ਪਾਰ ਲੰਘਾਏ ਨੇ, ਜਨਰਲ ਨਿਆਜੀ ਸਾਈਨ ਕਰ ਰਹੇ ਨੇ, ਜਨਰਲ ਜਗਜੀਤ ਸਿੰਘ ਰੋੜਾ ਨਾਲ ਬੈਠੇ ਨੇ। ਇਹ I M A Indian Military Academy ਦੇ ਬੈਚ ਦੇ ਬੰਦੇ ਇੱਕੋ ਹੀ ਨੇ। ਸੰਤਾਲੀ ਦੇ ਵਿੱਚ ਜਦੋਂ ਵੰਡੀ ਗਈ, ਉਹ ਉਧਰ ਚਲੇ ਗਏ, ਇੱਧਰ ਰਹਿ ਗਏ। ਬਹੁਤ ਵੱਡੇ ਦ੍ਰਿਸ਼ ਨੇ ਇਹ ਦ੍ਰਿਸ਼, ਮਤਲਬ ਕਿ ਜਿਹੜੇ ਬਹੁਤ ਵੱਡੇ ਨੇਗੇ। ਆਓ, ਮੇਰਾ ਸਮਾਂ ਤਕਰੀਬਨ ਪੂਰਾ ਹੋ ਗਿਆ। ਮੈਂ ਫਿਰ ਵੀ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਕਿਲਾ ਹਕੀਮਾ ਤੇ ਚੇਅਰਮੈਨ ਸੰਯੁਕਤ ਜਵਾਨ ਮੋਰਚਾ, ਤੇ ਨਾਲ ਹੀ ਸਾਡੇ ਭਾਈ ਅਵਤਾਰ ਆਪਣਾ ਸ਼ਮਸ਼ੇਰ ਸਿੰਘ ਜੀ ਆਸੀ, ਤੇ ਨਾਲ ਅਜਮੇਰ ਸਿੰਘ ਜੀ ਜੋ ਸਾਡੇ ਸਕੱਤਰ ਜਨਰਲ ਤੇ ਜਨਰਲ ਸਕੱਤਰ ਨੇਗੇ, ਨਾਲ ਹੀ ਸਾਡੇ ਕਮਲ ਵਰਮਾ ਜੀ, ਉਹ ਵੀ ਸਾਡੇ ਮਤਲਬ ਕਿ ਸਹਿਯੋਗ ਦੇ ਰਹੇ ਨੇ ਨਾਲ ਹੀ, ਕਿਉਂਕਿ ਸਾਡੇ ਨਾਲ ਹੀ ਸਹਿਯੋਗ ਦਿੰਦੇ ਨੇ ਕੈਪਟਨ, ਨਾਲ ਹੀ ਸਾਡੇ ਬੈਠੇ ਨੇ ਸਿਕੰਦਰ ਸਿੰਘ ਜੀ, ਹੋਰ ਸਾਡੇ ਬਹੁਤ ਵੀਰ ਬੈਠੇ ਨੇਗੇ। ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਸਾਰਿਆਂ ਨੂੰ ਨਮਸਕਾਰ ਕਰਦਾ ਹੋਇਆ, ਅੱਜ ਵਿਜੇ ਦਿਵਸ ਤੇ ਬਹੁਤ ਤੁਹਾਨੂੰ ਮਤਲਬ ਕਿ ਵਧਾਈ। ਤੇ ਫਿਰ ਇੱਕ ਦਫਾ ਮੈਂ ਮਤਲਬ ਕਿ ਨਾਮ ਨਵਾਂ ਜੋ ਅੱਜ ਸਾਡਾ ਅਰੇਂਜ ਕੀਤਾ ਗਿਆ ਸਾਰਾ ਡਾਕਟਰ ਰੁਸਤਮ ਅਲੀ ਜੀ ਤੇ ਨਾਲ ਹੀ ਆਪਣਾ ਅਲੀਬਾਗ ਮਸਾਲਾ ਟੀ, ਇਹਨਾਂ ਨੇ ਬਹੁਤ ਵੱਡਾ ਬੰਦੋਬਸਤ ਕਰਕੇ ਸਾਡੇ ਸਾਰੇ ਵੀਰ ਨਾਈਆਂ ਜਿੰਨੇ ਮਿਲੀਆਂ ਨੇ, ਸਾਡੇ ਇਹਦੇ ਐਕਸਮੈਨ ਮਿਲੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।